ਲਗਾਤਾਰ ਰੁੱਖ ਵੱਢੇ ਜਾਣ ਕਰਕੇ ਪੰਛੀ ਅਲੋਪ ਹੁੰਦੇ ਜਾ ਰਹੇ ਹਨ, ਜਿਸ ਨੂੰ ਦੇਖਦੇ ਹੋਏ ਸਰਕਾਰੀ ਕਾਲਜ ਗੁਰਦਾਸਪੁਰ ਵਿਖੇ ਸੈਰ ਕਰਨ ਆਏ ਬਜ਼ੁਰਗਾਂ ਵੱਲੋਂ ਪੰਛੀਆਂ ਨੂੰ ਦਾਣਾ ਪਾਇਆ ਜਾਂਦਾ ਹੈ। ਇਸ ਸਬੰਧ ਵਿੱਚ ਜਾਣਕਾਰੀ ਦਿੰਦੇ ਹੋਏ ਬਜ਼ੁਰਗਾਂ ਨੇ ਦੱਸਿਆ ਕਿ ਅਸੀਂ ਰੋਜ਼ਾਨਾ ਸੈਰ ਕਰਨ ਆਉਂਦੇ ਹਾਂ ਅਤੇ ਪੰਛੀਆਂ ਨੂੰ ਦਾਣਾ ਪਾਉਂਦੇ ਹਾਂ, ਆਪਣੇ ਆਪਣੇ ਘਰਾਂ ਵਿੱਚ ਵੀ ਪੰਛੀਆਂ ਨੂੰ ਦਾਣਾ ਪਾਉਂਦੇ ਹਾਂ। ਉਹਨਾਂ ਨੇ ਕਿਹਾ ਕਿ ਲਗਾਤਾਰ ਰੁੱਖਾਂ ਦੀ ਹੋ ਰਹੀ ਕਟਾਈ ਕਰਕੇ ਪੰਛੀ ਅਲੋਪ ਹੁੰਦੇ ਜਾ ਰਹੇ ਹਨ ਅਤੇ ਉਹਨਾਂ ਦੇ ਰਹਿਣ ਲਈ ਜਗ੍ਹਾ ਵੀ ਨਹੀਂ ਬਚ ਰਹੀ, ਜਿਸ ਲਈ ਅਸੀਂ ਸਮਾਜ ਨੂੰ ਵੀ ਇਹ ਸੰਦੇਸ਼ ਦੇ ਰਹੇ ਹਾਂ ਕਿ ਪੰਛੀਆਂ ਨੂੰ ਲਗਾਤਾਰ ਦਾਣਾ ਪਾਇਆ ਜਾਵੇ ਅਤੇ ਆਪਣੇ ਘਰਾਂ ਦੀਆਂ ਛੱਤਾਂ ਉੱਪਰ ਪਾਣੀ ਵੀ ਰੱਖਿਆ ਜਾਵੇ। ਇਸ ਦੇ ਨਾਲ ਹੀ ਬਜ਼ੁਰਗਾਂ ਨੇ ਕਿਹਾ ਕਿ ਸਾਨੂੰ ਰੁੱਖ ਵੀ ਲਗਾਉਣੇ ਚਾਹੀਦੇ ਹਨ, ਕਿਉਂਕਿ ਜਿੱਦਾਂ ਜਿੱਦਾਂ ਨੈਸ਼ਨਲ ਹਾਈਵੇ ਬਣ ਰਹੇ ਹਨ, ਕਲੋਨੀਆਂ ਕੱਢੀਆਂ ਜਾ ਰਹੀਆਂ ਹਨ, ਉਸ ਦੇ ਨਾਲ ਹੀ ਰੁੱਖ ਵੱਢੇ ਜਾ ਰਹੇ ਹਨ ਅਤੇ ਪੰਛੀਆਂ ਦੇ ਰਹਿਣ ਲਈ ਜਗ੍ਹਾ ਵੀ ਨਹੀਂ ਬਚੀ। ਜੇਕਰ ਪੰਛੀ ਨਾ ਹੋਏ ਤੇ ਇਨਸਾਨ ਨੂੰ ਜ਼ਿੰਦਗੀ ਜੀਣ ਵਿੱਚ ਕਾਫੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਬਜ਼ੁਰਗਾਂ ਨੇ ਕਿਹਾ ਕਿ ਅਸੀਂ ਨੌਜਵਾਨਾਂ ਨੂੰ ਵੀ ਇਹ ਮੈਸੇਜ ਦੇਣਾ ਚਾਹੁੰਦੇ ਹਾਂ, ਜ਼ਿਆਦਾ ਤੋਂ ਜ਼ਿਆਦਾ ਰੁੱਖ ਲਗਾਏ ਜਾਣ ਅਤੇ ਪੰਛੀਆਂ ਨੂੰ ਦਾਣਾ ਪਾਇਆ ਜਾਵੇ। ਵਿਸ਼ੇਸ਼ ਰਿਪੋਰਟ ਰਾਜਿੰਦਰ ਰੰਧਾਵਾ, ਗੁਰਦਾਸਪੁਰ ਤੋਂ।
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਪੰਛੀਆਂ ਨੂੰ ਚੋਗਾ ਜ਼ਰੂਰ ਪਾਉਣਾ ਚਾਹੀਦਾ ਹੈ, ਬੇਜ਼ਬਾਨ ਚੋਗਾ ਪਾਉਣਾ ਚਾਹੀਦਾ। ਅਸੀਂ ਹਰ ਰੋਜ਼ ਇਹ ਜਿਹੜੇ ਸਾਡੇ ਮੈਂਬਰ ਨੇ 9-10, ਇਹ ਇੱਥੇ ਗੌਰਮੈਂਟ ਕਾਲਜ ਦੀ ਸੈਰ ਕਰਦੇ ਨੇ, ਨਾਲ ਸੇਵਾ ਪੰਛੀਆਂ ਦੀ ਕਰਦੇ ਨੇ। ਹਰ ਰੋਜ਼ ਪਾਣੀ ਪਾਉਂਦੇ ਨੇ, ਹਰ ਰੋਜ਼ ਇਹਨਾਂ ਨੂੰ ਚੌਲ, ਦਾਲ ਜੋ ਵੀ ਹੈਗਾ ਸਭ ਕੁਝ ਇਹਨਾਂ ਨੂੰ ਪਾਉਂਦੇ ਨੇ, ਤਾਂ ਕਿ ਪੰਛੀ ਇੱਥੋਂ ਖਾਣ ਤੇ ਅਸੀਸਾਂ ਦੇਣ। ਤੇ ਅਸੀਂ ਇਹ ਸਾਰਿਆਂ ਨੂੰ ਇਹ ਕਹਾਂਗੇ ਵੀ ਬੇਜ਼ਬਾਨਾਂ ਨੂੰ ਜ਼ਰੂਰ ਚੋਗਾ ਪਾਉਣਾ ਚਾਹੀਦਾ ਹੈ। ਬਾਕੀ ਜਿੰਨੇ ਸਾਡੇ ਮੈਂਬਰ ਨੇ, ਇਹ ਇੱਥੇ ਸ਼ੁਗਲ ਵੀ ਕਰਦੇ ਨੇ, ਕਿਸੇ ਦਿਨ ਠੰਡਾ, ਕਿਸੇ ਦਿਨ ਵੇਸਣ, ਕਿਸੇ ਦਿਨ ਪਾਰਟੀ ਵੀ ਕਰਦੇ ਨੇ। ਇਹ ਸਾਡੇ ਮੈਂਬਰ ਬੜੇ ਵਧੀਆ ਨੇ, ਪੈਨਸ਼ਨਰ ਮੈਂਬਰ ਨੇ, ਪੈਸੇ ਦਾ ਕੋਈ ਹਿਸਾਬ ਕਿਤਾਬ ਨਹੀਂ ਪੁੱਛਦੇ, ਇਹ ਬਹੁਤ ਵਧੀਆ ਬੰਦੇ ਨੇ। ਜੈ ਹਿੰਦ।
ਸਾਡੇ ਕਾਲਜ ਦੇ ਸੈਰ ਪਾਰਟੀ ਆ ਨਾ, ਉਹਨਾਂ ਦੇ ਪ੍ਰਧਾਨ ਨੇ, ਬਹੁਤ ਅੱਛੇ ਬੰਦੇ ਨੇ। ਜਦੋਂ ਕੋਈ ਵੀ ਸਾਡੇ ਪ੍ਰੋਗਰਾਮ ਹੁੰਦਾ, ਅਸੀਂ ਮਤਲਬ ਉਹਦੇ ਵਿੱਚ ਠੰਡਾ ਮੰਗਾਈਏ, ਵੇਸਣ ਮੰਗਾਈਏ, ਅਸੀਂ ਸਾਰੇ ਰਿਟਾਇਰਮੈਂਟ ਆ, ਕੋਈ ਨਾ ਕੋਈ ਥੋੜ੍ਹਾ ਬਹੁਤਾ ਕਰਦੇ ਆ ਤੇ ਇਹ ਥੋੜ੍ਹਾ ਵਿੱਚ ਵੱਧ ਦਾਨ ਕਰ ਦਿੰਦੇ ਨੇ। ਕੋਈ ਇਹਨਾਂ ਦੀ ਪੈਨਸ਼ਨ ਸਾਡੇ ਨਾਲੋਂ ਜ਼ਿਆਦਾ, ਸਾਡੀ ਪੈਨਸ਼ਨ ਥੋੜ੍ਹੀ ਘੱਟ ਆ। ਇਹ ਕਰਕੇ ਇਹਨਾਂ ਨੂੰ ਰੁਪਈਆ 500-400 ਖਰਚਣਾ ਪੈ ਜੇ ਤੇ ਅਸੀਂ ਇਹਨਾਂ ਨੂੰ ਦਿੰਦੇ ਹਾਂ ਸਾਰਾ 200 ਰੁਪਈਆ ਮਹੀਨੇ ਦਾ ਤੇ ਫੰਡ ਜੇ 300 ਸਾਰਾ। ਉਹਦੇ ਵਿੱਚ ਫਿਰ ਦਾਣੇ ਦੂਣੇ ਵੀ ਵਿਚਾਰਾ ਪਾਉਂਦਾ ਵਾ ਪੰਛੀਆਂ ਦੀ। ਤੇ ਇੱਕ ਆ ਸਾਡੇ ਫੁੱਟਬਾਲ ਦੀ ਗਰਾਊਂਡ ਆ, ਘਾਹ ਘੂਹ, ਇਹ ਵੀ ਬਿਲਕੁਲ ਉੱਧਰ ਵੀ ਧਿਆਨ ਦੇ ਰਹੇ ਸਾਡੀ ਪ੍ਰਸ਼ਾਸਨ, ਉਹ ਵੀ ਵਧੀਆ ਗਰਾਊਂਡ ਕਰਦੇ ਸਾਡੀ ਕਿਤੇ। ਬਹੁਤ ਸ਼ੁਕਰੀਆ ਆਪਕਾ ਬਹੁਤ, ਆਪਦੇ ਚੈਨਲ ਦਾ ਬਹੁਤ ਸ਼ੁਕਰੀਆ ਜਿਹੜਾ ਤਾਂ ਸਾਡੀ ਰਿਪੋਰਟ ਤਾਂ ਤੱਕ ਪਹੁੰਚਾਉਂਦੇ ਹੋ ਜੀ।
ਬਿਲਕੁਲ ਠੀਕ।